ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਪਰਮਾਤਮਾ ਅੱਗੇ ਅਰਦਾਸ ਹੈ ਕਿ ਆਪ ਸਭ ਠੀਕ ਠਾਕ ਹੋ, ਸਭ ਦੇ ਬੱਚੇ ਠੀਕ ਠਾਕ ਹੋਣ ਔਰ ਵਾਹਿਗੁਰੂ ਸਭ ਤੇ ਕਿਰਪਾ ਬਣਾਈ, ਮਿਹਰ ਬਣਾਈ ਰੱਖੇ, ਸਭ ਸੁਖੀ ਸੌਖੀ ਜ਼ਿੰਦਗੀ ਬਤੀਤ ਕਰਨ। ਤੇ ਆਓ ਜੀ ਅੱਗੇ, ਅੱਜ ਮੌਸਮ ਥੋੜਾ ਠੰਡਾ ਮੌਸਮ ਹੈ, ਬਾਰਿਸ਼ ਪੈ ਰਹੀ ਆ, ਥੋੜੀ ਹਨੇਰੀ ਚੱਲ ਰਹੀ ਹੈਗੀ ਤੇ ਆਪਾਂ ਕੁਝ ਬਣਾਉਣ ਲੱਗੇ ਆ ਮਿੱਠਾ, ਜੋ ਕਿ ਇਹ ਮੈਂ ਲਈ ਅੱਧੀ ਕੌਲੀ ਸੇਵੀਆਂ ਤੇ ਮੈਂ ਅੱਧੀ ਇੱਕ ਅੱਧੀ ਕੌਲੀ ਹੀ ਮੈਂ ਚੌਲਾਂ ਦੀ ਭਿਉਂਤੀ ਸੀਗੀ, ਜੋ ਕਿ ਮੈਂ ਚੌਲ ਡੇਢ ਘੰਟੇ ਤੋਂ ਭਿਉਂ ਕੇ ਰੱਖੇ ਆ। ਤੇ ਪਹਿਲਾਂ ਆਪਾਂ ਆਜੋ ਥੋੜਾ ਗੈਸ ਦੇ ਉੱਪਰ ਸੇਵੀਆਂ ਭੁੰਨ ਲਈਏ। ਜਦ ਤੱਕ ਆਪਣੀਆਂ ਸੇਵੀਆਂ ਭੁੰਨਣਗੀਆਂ ਤੇ ਉਦੋਂ ਤੱਕ ਆਪਾਂ ਇਹਦੇ ਵਿੱਚ ਚੌਲਾਂ ਨੂੰ ਪੀਸ ਲਵਾਂਗੇ, ਕਿਉਂਕਿ ਮੈਂ ਪਹਿਲਾਂ ਘਿਓ ਗਰਮ ਧਰਤੀ ਹੈਗੀ। ਘਿਓ ਗਰਮ ਹੋਏ ਜਾਏਗਾ ਤੇ ਆਪਣੀਆਂ ਸੇਵੀਆਂ ਬੜੀਆਂ ਸੋਹਣੀਆਂ ਪੀਸ ਹੋ ਜਾਣਗੀਆਂ। ਜ਼ਿਆਦਾ ਨਹੀਂ, ਮੈਂ ਇੱਕ ਚਮਚਾ ਹੀ ਘਿਓ ਪਾਇਆ ਵਾ। ਤੇ ਪੂਰੀ ਰੈਸਪੀ ਦੇਖਣ ਲਈ ਮੇਰੀ ਪੂਰੀ ਵੀਡੀਓ ਦੇਖੋ ਕਿ ਆਪਾਂ ਅੱਗੇ ਸੇਵੀਆਂ ਔਰ ਚੌਲ ਦਾ ਕੀ ਕੀ ਚੀਜ਼ ਬਣਾ ਰਹੇ ਹਾਂ। ਤੇ ਆਪਾਂ ਸੇਵੀਆਂ ਨੂੰ ਹਲਕਾ ਸੇਕ ਦੇ ਉੱਪਰ ਹੀ ਭੁੰਨਾਂਗੇ। ਦੇਖੋ, ਇਹ ਆਪਣੀਆਂ ਜਦ ਤੱਕ ਸੇਵੀਆਂ ਭੁੱਜ ਰਹੀਆਂ ਤੇ ਉਦੋਂ ਤੱਕ ਆਪਾਂ ਚੌਲਾਂ ਨੂੰ ਪੀਸ ਲਾਂਗੇ ਤੇ ਆਪਣੇ ਸੇਵੀਆਂ ਭੁੰਨਦੇ ਭੁੰਨਦੇ ਹੀ ਚੌਲ ਬਣ ਜਾਣੇ ਨੇ ਆਪਣੇ। ਤੇ ਉਸ ਤੋਂ ਬਾਅਦ ਆਪਾਂ ਅੱਗੇ ਦੇਖਦੇ ਹਾਂ ਤੁਹਾਨੂੰ ਕਿ ਆਪਾਂ ਕੀ ਬਣਾਵਾਂਗੇ। ਸੇਵੀਆਂ ਆਪਣੀਆਂ ਪੱਕ ਗਈਆਂ, ਭੁੱਜ ਗਈਆਂ ਤੇ ਆਪਾਂ ਇਹਨਾਂ ਨੂੰ ਹੁਣ ਕੱਢਾਂਗੇ ਬਾਹਰ, ਕਿਉਂਕਿ ਇਹਦੇ ਵਿੱਚ ਕੜਾਹੀ ਚੋਂ ਆਪਾਂ ਬਾਹਰ ਕੱਢ ਲੈਣੇ ਤੇ ਇਹਦੇ ਵਿੱਚ ਆਪਾਂ ਸੇਵੀਆਂ ਆਪਾਂ ਚੰਗੀ ਤਰ੍ਹਾਂ ਪਕਾ ਲਈਆਂ ਘਿਓ ਦੇ ਵਿੱਚ, ਕੱਚੀਆਂ ਨਹੀਂ ਰਹਿ ਗਈਆਂ। ਹੁਣ ਆਪਾਂ ਨੂੰ ਆਪਾਂ ਉਸੇ ਕੜਾਹੀ ਵਿੱਚ ਪਾ ਕੇ ਹੀ ਚੌਲ ਧਰ ਲਏ ਹੈਗੇ ਤੇ ਚੌਲ ਆਪਾਂ ਹੌਲੀ ਘੱਟ ਸੇਕ ਤੇ ਹੀ ਪਕਾਵਾਂਗੇ। ਤੇ ਇਹਦੇ ਵਿੱਚ ਆਪਾਂ ਚੌਲ ਪਕਾਉਂਦੇ ਪਕਾਉਂਦੇ ਥੋੜਾ ਥੋੜਾ ਦੁੱਧ ਪਾਉਂਦੇ ਜਾਵਾਂਗੇ। ਜਿਵੇਂ ਆਪਾਂ ਦੁੱਧ ਪਾਵਾਂਗੇ ਉਸ ਹਿਸਾਬ ਦੇ ਨਾਲ ਇਹ ਪੱਕਦਾ ਜਾਏਗਾ। ਇੱਕਦਮ ਦੁੱਧ ਪਾਉਣ ਦੇ ਨਾਲ ਇਹਦੇ ਦੇਖੋ ਥੋੜੇ ਪੀਸ ਜਿਹੇ ਬਣ ਜਾਂਦੇ ਨੇ, ਫਿਰ ਇਹ ਬਣਨਗੇ ਨਹੀਂਗੇ। ਆਪਾਂ ਚੰਗੀ ਤਰ੍ਹਾਂ ਇਹਨੂੰ ਦੁੱਧ ਦੇ ਵਿੱਚ ਮੈਸ਼ ਕਰ ਲਾਂਗੇ, ਮਿਕਸ ਹੋਏਗਾ, ਇਹ ਪੱਕ ਜਾਏਗਾ ਸਾਰਾ। ਫਿਰ ਆਪਣੇ ਜੋ ਚੌਲਾਂ ਦਾ ਆਪਾਂ ਪੇਸਟ ਤਿਆਰ ਕੀਤਾ ਵਾ, ਤੇ ਇਹਦੇ ਵਿੱਚ ਆਪਾਂ ਦੁੱਧ ਹੋਰ ਐਡ ਕਰਾਂਗੇ, ਕਿਉਂਕਿ ਆਪਾਂ ਇੱਕ ਗਲਾਸ ਦੁੱਧ ਦਾ ਐਡ ਕਰਨਾ ਤਕਰੀਬਨ ਅੱਧਾ ਕਿਲੋ।
ਆਪਾਂ ਦੁੱਧ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ। ਦੇਖੋ, ਬਿਲਕੁਲ ਮੈਸ਼ ਹੋ ਗਿਆ, ਕੋਈ ਗੰਢ ਨਹੀਂ ਰਹੇਗੀ। ਪਰ ਅਗਰ ਤੁਸੀਂ ਗਰਮ ਦੁੱਧ ਪਾ ਕੇ ਪਹਿਲਾਂ ਹੀ ਇਹਨੂੰ ਪੇਸਟ ਬਣਾਉਣਾ ਚਾਹੁੰਦੇ ਹੋ, ਉਸ ਤਰੀਕੇ ਨਾਲ ਬਣਾ ਸਕਦੇ ਹੋ, ਪਰ ਮੈਂ ਇਕੱਲੇ ਚੌਲਾਂ ਦਾ ਹੀ ਪੇਸਟ ਤਿਆਰ ਕੀਤਾ ਸੀਗਾ। ਮੈਂ ਪਹਿਲਾਂ ਥੋੜਾ ਸੇਕ ਇਹਦਾ ਤੇਜ਼ ਕਰਾਂਗੀ, ਕਿਉਂਕਿ ਤੇਜ਼ ਨਾਲ ਇੱਕਦਮ ਉਬਾਲਾ ਆ ਜਾਏਗਾ ਇਹਦਾ। ਆਪਾਂ ਦੁਬਾਰਾ ਦੁੱਧ ਪਾਇਆ, ਦੁੱਧ ਠੰਡਾ ਸੀਗਾ ਇਸ ਲਈ। ਤੇ ਜਦੋਂ ਇਹਦੇ ਇੱਕ ਦੋ ਉਬਾਲੇ ਆਉਣਗੇ, ਉਸ ਤੋਂ ਬਾਅਦ ਇਹਨੂੰ ਮੈਂ ਅੱਧੇ ਨੂੰ ਬਾਹਰ ਕੱਢ ਲਾਂਗੀ ਤੇ ਅੱਧਾ ਮੈਂ ਇਹਦੇ ਵਿੱਚ ਫੇਰ ਕਰਾਂਗੀ। ਇਹਨੂੰ ਪਕਾਉਣਾ ਆਪਾਂ ਚੰਗੀ ਤਰ੍ਹਾਂ, ਚੌਲਾਂ ਨੂੰ ਆਪਾਂ ਕੱਚੇ ਨਹੀਂ ਰੱਖਣਾਗੇ। ਜਿੱਦਾਂ ਕਿ ਆਪਾਂ ਚੌਲ ਆਮ ਪਕਾਉਣੇ ਹੁੰਦੇ ਆ ਸੇਵੀਆਂ ਵਾਲੇ ਵਗੈਰਾ ਖੀਰ ਵਾਲੇ, ਉਸ ਤਰ੍ਹਾਂ ਹੀ ਪਕਾਵਾਂਗੇ। ਪਰ ਇਹ ਜਲਦੀ ਪੱਕਣਗੇ ਕਿਉਂਕਿ ਆਪਾਂ ਇਹਨੂੰ ਪਹਿਲਾਂ ਭਿਉਂ ਕੇ ਰੱਖਿਆ ਸੀਗਾ, ਫਿਰ ਆਪਾਂ ਇਹਨੂੰ ਮਿਕਸੀ ਦੇ ਵਿੱਚ ਪੀਸ ਲਿਆ ਤੇ ਹੁਣ ਆਪਾਂ ਇਹਨੂੰ ਉਬਾਲਾ ਦੇਵਾਂਗੇ ਤੇ ਜਲਦੀ ਹੀ ਇਹ ਪੱਕ ਜਾਏਗਾ। ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ ਵਾ ਕਿਉਂਕਿ ਇਹ ਥੱਲੇ ਨਾ ਲੱਗ ਜਾਵੇ। ਥੱਲੇ ਲੱਗ ਗਿਆ ਤਾਂ ਫਿਰ ਜਲ ਜਾਏਗਾ, ਇਹਦਾ ਟੇਸਟ ਨਹੀਂ ਆਪਾਂ ਨੂੰ ਆਏਗਾ ਜੋ ਵੀ ਆਪਾਂ ਡਿਸ਼ ਤਿਆਰ ਕਰ ਰਹੇ ਹੈਗੇ। ਤੁਹਾਨੂੰ ਲਾਸਟ 'ਤੇ ਦੱਸਾਂਗੇ ਆਪਾਂ ਇਹਦੀ ਕੀ ਡਿਸ਼ ਤਿਆਰ ਕਰਨੀ ਹੈ। ਮੈਂ ਇਹਦੇ ਵਿੱਚ ਚੀਨੀ ਦਾ ਇਸਤੇਮਾਲ ਬਿਲਕੁਲ ਨਹੀਂ ਕਰਾਂਗੀ, ਕਿਉਂਕਿ ਤੁਸੀਂ ਇਹਦੇ ਵਿੱਚ ਮਿਸਰੀ ਪਾ ਸਕਦੇ ਹੋ, ਚੀਨੀ ਤੁਸੀਂ ਪਾਉਣੀ ਚਾਹੁੰਦੇ ਹੋ ਪਾ ਸਕਦੇ ਹੋ, ਪਰ ਮੈਂ ਇਹਦੇ ਵਿੱਚ ਚੀਨੀ ਜਾਂ ਮਿਸਰੀ ਦਾ ਇਸਤੇਮਾਲ ਨਹੀਂ ਕਰਾਂਗੀ। ਲਗਾਤਾਰ ਆਪਾਂ ਕੜਛੀ ਨੂੰ ਹਿਲਾਉਂਦੇ ਰਹਿਣਾ। ਹਾਂਜੀ, ਦੇਖੋ ਆਪਣਾ ਬਣ ਕੇ ਇਹ ਸੰਘਣਾ ਹੋਣ ਲੱਗ ਗਿਆ ਬਿਲਕੁਲ। ਆਪਾਂ ਹੁਣ ਇਹਨੂੰ ਅੱਧੇ ਨੂੰ ਅਲੱਗ ਕੱਢ ਲਾਂਗੇ। ਆਪਾਂ ਅੱਧਾ ਇਹਦੇ ਵਿੱਚ ਮਿਸ਼ਰਣ ਕੱਢ ਲਿਆ ਤੇ ਦੂਸਰੇ ਨੂੰ ਆਪਾਂ ਪਕਾ ਰਹੇ ਹਾਂ। ਜੋ ਕੱਢਿਆ ਅੱਧਾ, ਉਹਦਾ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਕੀ ਕਰ ਰਹੇ ਹੈਗੇ। ਕੜਛੀ ਆਪਾਂ ਲਗਾਤਾਰ ਮਾਰਦੇ ਰਹਿਣਾ। ਇਹ ਆਪਣਾ ਮਿਸ਼ਰਣ ਬਿਲਕੁਲ ਸੰਘਣਾ ਹੋ ਗਿਆ। ਆਪਾਂ ਇਹਨੂੰ ਇੱਕ ਅਲੱਗ ਭਾਂਡੇ ਦੇ ਵਿੱਚ ਕੱਢਾਂਗੇ। ਆਪਾਂ ਇਹਦੇ ਵਿੱਚ ਸ਼ੱਕਰ ਪਾਵਾਂਗੇ। ਸ਼ੱਕਰ ਤੁਹਾਡੀ ਆਪਣੀ ਹਿਸਾਬ ਨਾਲ ਪਾਉਣੀ ਹੈ ਤੁਸੀਂ। ਮੈਂ ਥੋੜੀ ਜਿਹੀ ਸ਼ੱਕਰ ਪਾਈ ਇਹਦੇ ਵਿੱਚ, ਜ਼ਿਆਦਾ ਨਹੀਂ ਸ਼ੱਕਰ ਪਾਈ ਕਿਉਂਕਿ ਜ਼ਿਆਦਾ ਮਿੱਠਾ ਨਹੀਂ ਆਪਾਂ ਖਾਂਦੇਗੇ। ਤੇ ਤੁਸੀਂ ਚੀਨੀ ਪਾਉਣੀ ਚੀਨੀ ਪਾ ਲਓ, ਮਿਸਰੀ ਪਾਉਣੀ ਮਿਸਰੀ ਪਾ ਸਕਦੇ, ਪਰ ਮੈਂ ਇਹਦੇ ਵਿੱਚ ਸ਼ੱਕਰ ਦਾ ਇਸਤੇਮਾਲ ਹੀ ਕੀਤਾ।
ਚੰਗੀ ਤਰ੍ਹਾਂ ਆਪਾਂ ਸ਼ੱਕਰ ਇਹਦੇ ਵਿੱਚ ਮਿਕਸ ਕਰ ਲਾਂਗੇ, ਕਿਉਂਕਿ ਸ਼ੱਕਰ ਵੀ ਆਪਾਂ ਇਹਦੇ ਵਿੱਚ ਪਕਾਉਣੀ ਹੈਗੀ, ਨਹੀਂ ਸ਼ੱਕਰ ਕੱਚੀ ਰਹਿ ਜੂਗੀ ਤਾਂ ਫਿਰ ਟੇਸਟ ਨਹੀਂ ਆਏਗਾ। ਆਪਾਂ ਕਲਰ ਕਲਰ ਲਿਆ ਆਪਾਂ ਲੱਡੂਆਂ ਵਾਲਾ, ਆਪਾਂ ਇਹਨੂੰ ਚੰਗੀ ਤਰ੍ਹਾਂ ਹੱਥ ਨਾਲ ਘੋਲ ਲਾਂਗੇ। ਥੋੜਾ ਥੋੜਾ ਕਰਕੇ ਆਪਾਂ ਕਲਰ ਪਾਵਾਂਗੇ ਇਹਦੇ ਵਿੱਚ, ਕਲਰ ਪਾਉਂਦੇ ਜਾਵਾਂਗੇ ਔਰ ਨਾਲ ਦੀ ਨਾਲ ਆਪਾਂ ਕੜਛੀ ਨਾਲ ਇਹਨੂੰ ਮਿਸ਼ਰਣ ਨੂੰ ਹਿਲਾਉਂਦੇ ਜਾਵਾਂਗੇ। ਜੀ ਆਪਾਂ ਹੁਣ ਚੰਗੀ ਤਰ੍ਹਾਂ ਪਕਾ ਲਾਂਗੇ, ਕਿਉਂਕਿ ਆਪਾਂ ਪਾਣੀ ਪਾਇਆ ਥੋੜਾ ਜਿਹਾ ਇਹਦੇ ਵਿੱਚ ਕਲਰ ਘੋਲ ਕੇ, ਤੇ ਤੁਸੀਂ ਵੀ ਕਲਰ ਕੋਈ ਵੀ ਕਲਰ ਪਾਓ ਤੁਹਾਡੇ ਕੋਲ ਜੋ ਤੁਹਾਨੂੰ ਪਸੰਦ ਵਾ ਉਹੀ ਕਲਰ ਪਾ ਲਓ ਤੁਸੀਂ। ਲਓ ਜੀ, ਆਪਣਾ ਕਲਰ ਇਹ ਵੀ ਬਣ ਕੇ ਤਿਆਰ ਹੋ ਗਿਆ। ਆਪਾਂ ਇਹ ਸਿਲਵਰ ਦਾ ਕੌਲਾ ਲੈ ਲਿਆ, ਜਿਹਦੇ ਵਿੱਚ ਆਪਾਂ ਥੋੜਾ ਲਾਵਾਂਗੇ ਤੇਲ। ਤੇਲ ਨੂੰ ਆਪਾਂ ਇਹਦੇ ਚਾਰ ਚੁਫੇਰੇ ਲਾ ਲੈਣਾ। ਤੁਹਾਡੇ ਕੋਲ ਵੀ ਚੌਰਸ ਹੈ ਤਾਂ ਚੌਰਸ ਲਓ, ਕੱਚ ਦਾ ਤਾਂ ਕੱਚ ਦਾ ਲਓ, ਪਰ ਮੈਂ ਇਹ ਇਹ ਸਿਲਵਰ ਦੇ ਦਾ ਲਿਆ ਵਾ, ਜੋ ਆਪਣੇ ਆਈਸ ਬਰਫ਼ ਜਮਾਉਣ ਵਾਲਾ ਕੌਲਾ, ਮੈਂ ਉਹੀ ਲਿਆ। ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਥੱਲੇ ਜੋ ਆਪਾਂ ਕਲਰ ਵਾਲਾ ਬਣਾਇਆ ਸੀ ਇਹ ਵਾ, ਚੰਗੀ ਤਰ੍ਹਾਂ ਆਪਾਂ ਇਹਨੂੰ ਕੱਢ ਲਾਂਗੇ ਇਹਦੇ ਵਿੱਚੋਂ। ਇਸੇ ਦੇ ਵਿੱਚ ਹੀ ਆਪਾਂ ਇਹ ਨਹੀਂ ਕਿ ਆਪਾਂ ਇਹ ਰੰਗ ਵਾਲਾ ਤਾਂ ਆਪਾਂ ਇਹ ਨਹੀਂ ਲੈ ਸਕਦੇ, ਆਪਾਂ ਇਸੇ ਨੂੰ ਭਾਂਡੇ ਨੂੰ ਆਪਾਂ ਵਰਤਾਂਗੇ। ਥੋੜੀ ਆਪਾਂ ਨੇ ਥੱਲੇ ਕੜਾਈ ਥੱਲੇ ਗੈਸ ਜਾਲ ਦਿਆਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਦੁੱਧ। ਦੁੱਧ ਗਰਮ ਹੋ ਗਿਆ ਤੇ ਆਪਾਂ ਦੁੱਧ ਦੇ ਵਿੱਚ ਪਾਵਾਂਗੇ ਥੋੜੀ ਜਿਹੀ ਸ਼ੱਕਰ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਆਪਾਂ।
ਘੱਟ ਸੇਕ ਦੇ ਉੱਪਰ ਹੀ ਆਪਾਂ ਇਹਨੂੰ ਪਕਾਵਾਂਗੇ। ਥੋੜਾ ਅੱਧਾ ਚਮਚਾ ਪਾਵਾਂਗੇ ਮਿਲਕ ਪਾਊਡਰ। ਜ਼ਿਆਦਾ ਪਾਉਣਾ ਤੁਸੀਂ ਜ਼ਿਆਦਾ ਪਾ ਸਕਦੇ ਹੋ, ਪਰ ਮੈਂ ਅੱਧਾ ਚਮਚਾ ਹੀ ਕਰੀਬ ਪਾਇਆ ਇਹਦੇ ਵਿੱਚ, ਜ਼ਿਆਦਾ ਨਹੀਂ ਪਾਇਆ ਮੈਂ। ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਕਿਉਂਕਿ ਦੁੱਧ ਦੀਆਂ ਗੰਢਾਂ ਨਾ ਬਣ ਜਾਣ ਇਹ, ਔਰ ਨਹੀਂ ਤਾਂ ਫਿਰ ਕੱਚਾ ਰਹਿ ਜਾਏਗਾ ਆਪਣਾ ਦੁੱਧ। ਇਹ ਗੰਢਾਂ ਬਣ ਗਿਆ ਔਰ ਟੇਸਟ ਵੀ ਨਹੀਂ ਆਉਣਾ ਇਹਦਾ ਮੁੜ ਕੇ। ਇਹਦੇ ਵਿੱਚ ਪਾਵਾਂਗੇ ਆਪਾਂ ਜੋ ਸੇਵੀਆਂ ਪਹਿਲਾਂ ਤੜਕਾ ਲਾਇਆ ਸੀ, ਪਹਿਲਾਂ ਭੁੰਨੀਆਂ, ਆਪਾਂ ਹੁਣ ਇਹਦੇ ਵਿੱਚ ਵੀ ਇਹਨੂੰ ਦੁੱਧ 'ਚ ਵੀ ਪਕਾਵਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਵੀ ਮਿੱਠਾ ਪਾਉਣਾ ਸੀਗਾ। ਲਗਾਤਾਰ ਆਪਾਂ ਹਿਲਾਉਂਦੇ ਜਾਣਾ ਔਰ ਘੱਟ ਸੇਕ ਦੇ ਉੱਪਰ ਹੀ ਇਹ ਪਕਾਉਣਾ। ਹਾਂਜੀ, ਦੁੱਧ ਵਿੱਚ ਪੱਕ ਕੇ ਆਪਣੀਆਂ ਸੇਵੀਆਂ ਇਸ ਤਰੀਕੇ ਦੀਆਂ ਹੋ ਗਈਆਂ, ਪਰ ਆਪਾਂ ਇਹਨੂੰ ਥੋੜਾ ਜਿਹਾ ਹੋਰ ਪਕਾਵਾਂਗੇ ਕਿਉਂਕਿ ਬਿਲਕੁਲ ਆਪਾਂ ਜਿਹਦੇ ਵਿੱਚ ਦੁੱਧ ਆ ਉਹ ਇਹਨਾਂ ਦੇ ਵਿੱਚ ਹੀ ਰਚਾਉਣਾ ਵਾ। ਲਓ ਜੀ, ਵੀ ਆਪਣਾ ਪੱਕ ਕੇ ਤਿਆਰ ਹੋ ਗਿਆ ਵਾ। ਠੰਡਾ ਕਰਾਂਗੇ ਆਪਾਂ ਥੋੜਾ ਇਹਨਾਂ ਨੂੰ ਹੁਣ। ਹਾਂਜੀ, ਹੁਣ ਆਪਾਂ ਇੱਕ ਕੌਲੇ ਦੇ ਵਿੱਚ ਪਾਵਾਂਗੇ ਇਹ ਜੋ ਸੇਵੀਆਂ ਬਣਾਈਆਂ, ਉਹ ਪਾਵਾਂਗੇ ਆਪਾਂ ਇਹਦੇ ਵਿੱਚ। ਹਾਂਜੀ, ਆਪਾਂ ਇਹਦੇ ਉੱਪਰ ਇਹ ਪਾ ਦਿੱਤੇ ਤੇ ਇਸ ਦੇ ਉੱਪਰ ਪਾਵਾਂਗੇ ਜੋ ਆਪਾਂ ਵਾਈਟ ਕੱਢਿਆ ਸੀਗਾ, ਉਹਦੇ ਵਿੱਚ ਆਪਾਂ ਕਲਰ ਪਾਇਆ ਸੀ, ਇਹਦੇ ਵਿੱਚ ਆਪਾਂ ਉੱਪਰ ਇਹਦੀ ਇੱਕ ਲੇਅਰ ਵਾਈਟ ਦੀ ਦੇਵਾਂਗੇ। ਇਹਦੇ ਉੱਪਰ ਪਾਵਾਂਗੇ ਥੋੜੀ ਚੈਰੀ। ਤੁਹਾਨੂੰ ਜਿੰਨੀ ਅੱਛੀ ਲੱਗਦੀ ਉਨੀ ਪਾ ਲਓ, ਪਰ ਮੈਂ ਥੋੜੀ ਚੈਰੀ ਪਾਵਾਂਗੀ ਇਹਦੇ ਵਿੱਚ। ਲਓ ਜੀ, ਥੋੜੇ ਪਾਵਾਂਗੇ ਆਪਣਾ ਕਾਜੂ।
ਥੋੜੀ ਪਾਵਾਂਗੇ ਆਪਾਂ ਸੌਗੀ। ਤੁਸੀਂ ਕੋਈ ਵੀ ਇਹਦੇ ਉੱਪਰ ਡਰਾਈ ਫਰੂਟ ਪਾ ਸਕਦੇ ਹੋ, ਬਦਾਮ ਵੀ ਪਾਓ ਤੇ ਪਿਸਤਾ ਪਾਉਣਾ ਤਾਂ ਤੁਸੀਂ ਪਿਸਤਾ ਵੀ ਪਾ ਸਕਦੇ ਹੋ, ਪਰ ਮੈਂ ਇਹਦੇ ਵਿੱਚ ਨਹੀਂ ਪਾਇਆ ਹੈ, ਸਿਰਫ ਕਾਜੂ, ਚੈਰੀ ਔਰ ਸੌਗੀ ਹੀ ਪਾਈ ਆ। ਤੇ ਆਪਾਂ ਦੋ ਇੱਕ ਗਲਾਸੀ ਦੇ ਵਿੱਚ ਵੀ ਇਦਾਂ ਬਣਾ ਕੇ ਰੱਖਿਆ, ਜੋ ਕਿ ਅੱਛਾ ਲੱਗਦਾ ਵਾ। ਇਹਦੇ ਵਿੱਚ ਵੀ ਆਪਾਂ ਥੋੜੀ ਚੈਰੀ ਪਾਵਾਂਗੇ। ਛੋਟੀ ਗਲਾਸੀ ਹੈ, ਇਸ ਲਈ ਆਪਾਂ ਥੋੜੀ ਚੈਰੀ ਪਾਵਾਂਗੇ ਚ। ਦੋ ਕੁ ਦਾਣੇ ਆਪਾਂ ਸੌਗੀ ਦੇ ਪਾਵਾਂਗੇ, ਕੁਛ ਬਰੀਕ ਆਪਾਂ ਕਾਜੂ ਦੇ ਪਾਵਾਂਗੇ ਪੀਸ। ਇਹ ਗਰਮ ਨੇ, ਆਪਾਂ ਠੰਡਾ ਹੋਣ ਤੇ ਫ੍ਰਿਜ ਵਿੱਚ ਲਾਵਾਂਗੇ ਇਹਨੂੰ। ਤੁਸੀਂ ਘਰ ਵਿੱਚ ਬਣਾ ਕੇ ਆਪਣੇ ਬੱਚਿਆਂ ਨੂੰ ਜ਼ਰੂਰ ਖਿਲਾਓ, ਕਿਉਂਕਿ ਚੌਲ ਭਿਉਣ ਦਾ ਹੀ ਟਾਈਮ ਥੋੜਾ ਲੱਗਦਾ, ਬਾਕੀ ਤਾਂ ਜ਼ਿਆਦਾ ਟਾਈਮ ਨਹੀਂ ਲੱਗਦਾ ਵਾ। ਆਪਣੀ ਫਿਰਨੀ ਫੇਣੀ ਆਈਸਕ੍ਰੀਮ ਤਿਆਰ ਹੈ। ਬਹੁਤ ਹੀ ਘੱਟ ਸਮੇਂ ਵਿੱਚ ਤਿਆਰ ਹੁੰਦੀ ਹੈਗੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੁਸੀਂ ਬੱਚਿਆਂ ਨੂੰ ਇਹ ਚੀਜ਼ਾਂ ਘਰੇ ਬਣਾ ਕੇ ਹੀ ਦਿਓ ਤਾਂ ਕਿ ਤੁਹਾਡੇ ਬੱਚੇ ਬਾਹਰ ਜਾ ਕੇ ਕਦੀ ਵੀ ਆਈਸਕ੍ਰੀਮ ਦੀ ਡਿਮਾਂਡ ਨਾ ਕਰਨ। ਤੁਸੀਂ ਘਰ ਵਿੱਚ ਬਣਾਓਗੇ ਤਾਂ ਤੁਹਾਡੇ ਬੱਚੇ ਬੜੇ ਹੀ ਪਿਆਰ ਨਾਲ ਔਰ ਬੜੇ ਹੀ ਟੇਸਟ ਨਾਲ ਖਾਣਗੇ। ਤੁਸੀਂ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖੋ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਔਰ ਬੈਲ ਬਟਨ ਦਬਾਉਣਾ ਨਾ ਭੁੱਲਣਾ ਜੀ। ਤੁਹਾਡੇ ਸਹਿਯੋਗ ਦੀ ਲੋੜ, ਤੁਹਾਡੇ ਸਹਿਯੋਗ ਸਦਕਾ ਹੀ ਮੈਂ ਇੱਥੋਂ ਤੱਕ ਆਈ ਹੈਗੀ ਤੇ ਅੱਗੇ ਵੀ ਤੁਹਾਡੇ ਸਹਿਯੋਗ ਦੇ ਨਾਲ ਹੀ ਮੈਂ ਅੱਗੇ ਵਧਣਾ ਚਾਹੁੰਦੀ ਹਾਂ। ਧੰਨਵਾਦ ਜੀ।